ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜੈਤੋ ਦੇ ਮੋਰਚੇ ਦੇ ਵਿੱਚ ਗਏ ਚੌਦ੍ਹਵੇਂ ਜੱਥੇ ਦੇ ਬਾਰੇ। ਜੈਤੋ ਦਾ ਮੋਰਚਾ ਆਪਾਂ ਨੂੰ ਪਤਾ ਹੈ ਵੀ ਸਭ ਤੋਂ ਪਹਿਲਾਂ ਤੇ ਅਕਾਲੀ ਦਲ ਨੇ ਜਦੋਂ ਮਹਾਰਾਜਾ ਨਾਭਾ ਨੂੰ ਅੰਗਰੇਜ਼ਾਂ ਨੇ ਧੱਕੇ ਦੇ ਨਾਲ ਗੱਦੀ ਤੋਂ ਉਤਾਰ ਦਿੱਤਾ ਸੀਗਾ ਤੇ ਉਹਨਾਂ ਨੂੰ ਮੁੜ ਬਹਾਲ ਕਰਨ ਵਾਸਤੇ ਇੱਕ ਐਜੀਟੇਸ਼ਨ ਸ਼ੁਰੂ ਹੋਈ। ਨਾਭੇ ਦੀਵਾਨ ਲੱਗਾ ਸੀ, ਇੱਥੇ ਗੁਰੂ ਮਹਾਰਾਜ ਜੀ ਦੀ ਬੇਅਦਬੀ ਕਰ ਦਿੱਤੀ ਗਈ, ਅਖੰਡ ਪਾਠ ਸਾਹਿਬ ਭੰਗ ਹੋਇਆ ਤੇ ਫਿਰ ਇੱਥੇ ਗੁਰੂ ਮਹਾਰਾਜ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦੇ ਇੱਕ ਮੋਰਚਾ ਲੱਗ ਗਿਆ, ਜਿਹਨੂੰ ਜੈਤੋ ਦਾ ਮੋਰਚਾ ਆਖਿਆ ਜਾਂਦਾ ਹੈ। ਇਸ ਮੋਰਚੇ ਦੇ ਅੰਦਰ ਤੇਰਾਂ ਸ਼ਹੀਦੀ ਜੱਥੇ ਜਿਹੜੇ ਨੇ ਪਹਿਲਾਂ ਗ੍ਰਿਫਤਾਰੀਆਂ ਦੇ ਚੁੱਕੇ ਸਨ ਪੰਜ ਪੰਜ ਸੌ ਦੀ ਗਿਣਤੀ ਦੇ ਵਿੱਚ, ਤੇ ਚੌਦ੍ਹਵਾਂ ਜੱਥਾ ਜਿਹੜਾ ਸੀਗਾ ਉਹ ਹਜੇ ਇਕੱਠਾ ਨਹੀਂ ਹੋਇਆ ਸੀਗਾ। ਜਾਣੀ ਇਹ ਕਹਿ ਲਓ ਵੀ ਤੇਰ੍ਹਵੇਂ ਜੱਥੇ ਨੂੰ ਤਿੰਨ ਮਹੀਨੇ ਬੀਤ ਗਏ ਗ੍ਰਿਫਤਾਰੀ ਦਿੱਤੀ ਨੂੰ, ਤੇ ਅੰਗਰੇਜ਼ਾਂ ਨੇ ਆਪਣੇ ਟੋਡੀਆਂ ਦੇ ਦੁਆਰਾ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਵੀ ਸ਼੍ਰੋਮਣੀ ਕਮੇਟੀ ਨੂੰ ਬੰਦੇ ਨਹੀਂ ਲੱਭਦੇ ਪਏਗੇ, ਇਹਨਾਂ ਦਾ ਮੋਰਚਾ ਹੁਣ ਫੁੱਸ ਹੋ ਗਿਆ। ਇੱਥੋਂ ਤੱਕ ਉੱਪਰ ਵੀ ਆਪਣੇ ਅਕਾਵਾਂ ਤੱਕ ਵੀ ਇਹੋ ਜਿਹੀਆਂ ਖਬਰਾਂ ਇਹਨਾਂ ਨੇ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ ਵੀ ਸ਼੍ਰੋਮਣੀ ਕਮੇਟੀ ਹੁਣ ਝੁਕ ਜਾਏਗੀ ਤੇ ਛੇਤੀ ਤਿੱਤਰ ਬਿੱਤਰ ਹੋ ਜਾਏਗਾ ਕੰਮ। ਲੋਕਾਂ ਦੇ ਅੰਦਰ ਵੀ ਇਹ ਪ੍ਰਚਾਰ ਕੀਤਾ ਗਿਆ ਵੀ ਇਹਨਾਂ ਜੱਥਿਆਂ ਦੀ ਹੁਣ ਕੋਈ ਸੇਵਾ ਨਹੀਂ ਕਰਦਾ, ਇਸ ਲਈ ਲੋਕਾਂ ਨੇ ਆਉਣਾ ਇਹਨਾਂ ਦੇ ਵਿੱਚ ਬੰਦ ਕਰ ਦਿੱਤਾ ਹੈਗਾ। ਇੱਧਰ ਇਸੇ ਸਮੇਂ ਦੇ ਵਿੱਚ ਹੀ ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਜਿਹੜੇ ਚੰਡੀਗੜ੍ਹ ਦੀ ਖਾਤਰ ਬਾਅਦ ਦੇ ਵਿੱਚ ਸ਼ਹਾਦਤ ਵੀ ਦਿੰਦੇ ਆ ਲੰਮੀ ਭੁੱਖ ਹੜਤਾਲ ਰੱਖ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ, ਉਹ ਵੀ ਕਿਉਂਕਿ ਅਕਾਲੀ ਤਹਿਰੀਕ ਦਾ ਹਿੱਸਾ ਸੀਗੇ, ਤੇ ਇਸੇ ਸਮੇਂ ਦੇ ਵਿੱਚ ਹੀ ਉਹ ਜਿਹੜੀ ਦਫਾ ਸਤਾਰਾਂ ਦੇ ਅਧੀਨ ਛੇ ਮਹੀਨੇ ਦੀ ਕੈਦ ਕੱਟ ਕੇ ਵਾਪਸ ਆਏ ਸੀਗੇ। ਉਹਨਾਂ ਦੀ ਸਿਹਤ ਵੀ ਕੁਛ ਨਾਸਾਜ਼ ਜਿਹੀ ਸੀਗੀ, ਪਰ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ, ਵੀ ਜੱਥਾ ਨਹੀਂ ਕੋਈ ਹੋ ਰਿਹਾ ਹੈਗਾ, ਤੇ ਉਸੇ ਵਕਤ ਉਹਨਾਂ ਨੇ ਜਿਹੜੇ ਆਪਣੇ ਹੋਰ ਸਾਥੀ ਸਨ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਐਲਾਨ ਕਰ ਦਿੱਤਾ ਵੀ ਜਿਹੜਾ ਚੌਦ੍ਹਵਾਂ ਸ਼ਹੀਦੀ ਜੱਥਾ ਹੈਗਾ ਉਹ ਉਹਦੀ ਅਗਵਾਈ ਉਹ ਕਰਨਗੇ, ਉਹ ਲੈ ਕੇ ਜਾਣਗੇ। ਦਿਨਾਂ ਦੇ ਵਿੱਚ ਹੀ ਪੰਜ ਸੌ ਸਿੰਘਾਂ ਦਾ ਜੱਥਾ ਸੀਗਾ ਜਿਹੜਾ ਉਹ ਤਿਆਰ ਹੋ ਗਿਆ। ਇਹਦੇ ਵਿੱਚ ਸਿਰ ਕੱਢਵੇਂ ਅਕਾਲੀ ਸ਼ਾਮਲ ਹੋਏ। ਇਸ ਜੱਥੇ ਦੇ ਜਥੇਦਾਰ ਜਿਹੜੇ ਸੀਗੇ ਉਹ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਸੀਗੇ, ਮੀਤ ਜਥੇਦਾਰ ਸਰਦਾਰ ਨਿਰੰਜਣ ਸਿੰਘ ਕੰਧੋਲਾ ਤੇ ਸਰਦਾਰ ਨਰਾਇਣ ਸਿੰਘ ਪੰਡੋਰੀ ਗੋਲਾ ਸੀਗੇ, ਜਨਰਲ ਸਕੱਤਰ ਸਰਦਾਰ ਨਿਰੰਜਣ ਸਿੰਘ ਸਰਲ ਹੋਣੀ ਸੀਗੇ। ਪੰਦਰਾਂ ਦਸੰਬਰ ਉੱਨੀ ਸੌ ਚੌਵੀ ਈਸਵੀ ਨੂੰ ਇਹ ਚੌਦ੍ਹਵਾਂ ਸ਼ਹੀਦੀ ਜੱਥਾ ਸੀਗਾ ਪੰਜ ਸੌ ਸਿੰਘਾਂ ਦਾ, ਜਿਹੜਾ ਤਿਆਰ ਬਰ ਤਿਆਰ ਹੋ ਕੇ ਸ਼ਹੀਦੀ ਗਾਨੇ ਬੰਨ੍ਹ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਆ ਕੇ ਖਲੋ ਗਿਆ। ਅਰਦਾਸ ਬੇਨਤੀ ਹੋਣੀ ਸੀ ਇਹਨੂੰ ਤੋਰਨ ਦੇ ਵਾਸਤੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬੜੀ ਭਾਵਪੂਰਤ ਉੱਥੇ ਜਿਹੜੀ ਸੀਗੀ ਸਪੀਚ ਦਿੱਤੀ। ਇਹਦੇ ਨਾਲ ਹੀ ਉੱਥੇ ਕੁਝ ਕਵਿਤਾਵਾਂ ਵੀ ਪੜ੍ਹੀਆਂ ਗਈਆਂ ਤੇ ਇੱਕ ਜਿਹੜਾ ਉਹ ਸੰਦੇਸ਼ ਸੀਗਾ ਉਹਦਾ ਵੈਰਾਗਮਈ ਜ਼ਿਕਰ ਕੁਝ ਸ਼ਬਦਾਂ ਦੇ ਵਿੱਚ ਕਵੀ ਨੇ ਕੀਤਾ ਹੈ।
ਤੇਰੇ ਦੁਆਰ ਤੇ ਆਣ ਪੁਕਾਰ ਕੀਤੀ, ਸਾਡੀ ਆਸ ਤੂੰ ਤੋੜ ਨਿਭਾਈ ਪੰਥਾ। ਤੇਰਾ ਹੁਕਮ ਪਾ ਕੇ ਅਸੀਂ ਆਣ ਪੁੱਜੇ, ਸਾਡੀ ਲਾਜ ਤੂੰ ਰੱਖ ਵਿਖਾਈ ਪੰਥਾ। ਸਾਡਾ ਮਾਣ ਤੂੰ ਹੀ, ਸਾਡਾ ਤਾਣ ਤੂੰ ਹੀ, ਜਾਣੀ ਜਾਣ ਤੂੰ ਹੀ ਸਾਡਾ ਸਾਈਂ ਪੰਥਾ। ਸਾਡਾ ਧਰਮ ਤੂੰ ਹੀ, ਸਾਡੀ ਸ਼ਰਮ ਤੂੰ ਹੀ, ਕੋਈ ਪ੍ਰੇਮ ਦੀ ਕਣੀ ਚਾ ਪਾਈ ਪੰਥਾ। ਸੀਸ ਪੰਜ ਸੌ ਰੱਖ ਕੇ ਤਲੀ ਉੱਤੇ, ਆਏ ਸ਼ਰਨ ਤੇਰੀ ਚਾਈ ਚਾਈ ਪੰਥਾ। ਜੈਤੋ ਪਾਠ ਅਖੰਡ ਹੋ ਗਿਆ ਖੰਡਤ, ਸੁਣ ਕੇ ਨਿਕਲੀਆਂ ਸਾਡੀਆਂ ਆਹੀਂ ਪੰਥਾ। ਸੀਨੇ ਦਰਦ ਛਿੜਿਆ, ਰੰਗ ਜਰਦ ਹੋਇਆ, ਆਵਣ ਸਰਦ ਅਸਾਡੀਆਂ ਆਹੀਂ ਪੰਥਾ। ਭੁੱਲਣ ਹਾਰ ਅਸੀਂ ਗੁਨਾਹਗਾਰ ਸਾਰੇ, ਬਖਸ਼ੀਂ ਸਾਡੀਆਂ ਸਭ ਖਤਾਈਂ ਪੰਥਾ। ਇਸ ਤਰ੍ਹਾਂ ਅਕਾਲ ਬੁੰਗੇ ਤੋਂ ਅਰਦਾਸ ਕਰਕੇ ਇਹ ਜਿਹੜਾ ਜੱਥਾ ਸੀਗਾ ਉਹ ਪੰਦਰਾਂ ਦਸੰਬਰ ਉੱਨੀ ਸੌ ਚੌਵੀ ਈਸਵੀ ਨੂੰ ਜੈਤੋ ਨੂੰ ਰਵਾਨਾ ਹੋਇਆ। ਇਹਦੇ ਨਾਲ ਹੀ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਹੈ। ਇਸ ਸਮੇਂ ਦੇ ਵਿੱਚ ਜੈਤੋ ਦੇ ਮੋਰਚੇ ਨੂੰ ਭਖਾਉਣ ਵਾਸਤੇ ਬਾਹਰਲੇ ਮੁਲਕਾਂ ਤੋਂ ਵੀ ਜਿਹੜੇ ਸਿੰਘ ਸਨ ਉਹ ਸ਼ਹੀਦੀ ਜੱਥਿਆਂ ਦੇ ਵਿੱਚ ਸ਼ਾਮਲ ਹੋਣ ਤੇ ਉਤਸ਼ਾਹ ਭਰਨ ਲਈ ਆਏ। ਪੰਜਾਬ ਦੇ ਵਿੱਚ ਉਹਨਾਂ ਨੇ ਤੁਰ ਫਿਰ ਕੇ ਪ੍ਰਚਾਰ ਕੀਤਾ। ਰਾਵਲਪਿੰਡੀ ਦੇ ਦੌਰੇ ਵਕਤ ਇਸ ਜੱਥੇ ਦੇ ਦੋ ਸਿੰਘ ਭਾਈ ਭਗਵਾਨ ਸਿੰਘ ਦੁਸਾਂਝ ਤੇ ਮੀਤ ਜਥੇਦਾਰ ਭਾਈ ਹਰਬੰਸ ਸਿੰਘ ਪੁਲਿਸ ਦੁਆਰਾ ਫੜ ਲਏ ਗਏ। ਇਹਨਾਂ ਉੱਤੇ ਮੁਕੱਦਮਾ ਚੱਲਿਆ। ਪੰਦਰਾਂ ਦਸੰਬਰ ਉੱਨੀ ਸੌ ਚੌਵੀ ਈਸਵੀ ਨੂੰ ਹੀ ਇਹਨਾਂ ਦੋਨਾਂ ਸਿੰਘਾਂ ਨੂੰ ਦੋ ਦੋ ਸਾਲ ਦੀ ਕੈਦ ਤੇ ਇੱਕ ਇੱਕ ਹਜ਼ਾਰ ਰੁਪਈਆ ਜੁਰਮਾਨਾ ਕੀਤਾ ਗਿਆ। ਸਰਦਾਰ ਦਰਸ਼ਨ ਸਿੰਘ ਫੇਰੂਮਾਨ ਤੇ ਇਹਨਾਂ ਦਾ ਜੱਥਾ ਵੀ ਜਦੋਂ ਗ੍ਰਿਫਤਾਰ ਹੁੰਦਾ ਹੈ, ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਵੀ ਸੌ ਰੁਪਈਆ ਜੁਰਮਾਨਾ, ਜਿਹੜੀ ਛੇ ਮਹੀਨੇ ਦੀ ਕੈਦ ਸੀਗੀ ਉਹ ਬੋਲੀ ਸੀਗੀ। ਜੇ ਇਹਨਾਂ ਮਰਜੀਵੜਿਆਂ ਦੀ ਦੇਣ ਹੈ, ਅੱਜ ਅਕਾਲੀ ਦਲ ਨੂੰ ਦੇਖਣਾ ਚਾਹੀਦਾ ਹੈ ਕਿ ਇਹਨਾਂ ਦੇ ਬਜ਼ੁਰਗ ਕਿਹੋ ਜਿਹੇ ਸਨ ਤੇ ਇਹ ਆਪ ਕਿੱਥੇ ਖਲੋਤੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।